ਹੂੰ ਹੂੰ
ਮੇਰੇ ਕੋਲੇ ਵੀਹ ਦੇ ਕਰੀਬ ਪ੍ਰੋਡਕਟਸ ਹੈਗੇ ਨੇ ਜਿਹੜੇ ਕਿ ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ। ਤੁਸੀਂ ਯੂਜ਼ ਕਰੋਗੇ, ਵਰਤੋਗੇ, ਜਦੋਂ ਵੇਸਟ ਕਰੋਗੇ, ਵਾਤਾਵਰਨ ਖਰਾਬ ਨਹੀਂ ਕਰਨਗੇ। ਗੁਰਮੁਖੀ ਕੈਲੰਡਰ ਤਿਆਰ ਕੀਤੇ ਹੋਏ ਨੇ, ਫੱਟੀਆਂ ਹੈਗੀਆਂ ਨੇ ਪੁਰਾਣੀਆਂ, ਉਹੀ ਕਲਮ, ਉਹੀ ਦਵਾਤ, ਉਹੀ ਸ਼ਾਹੀ ਅਤੇ ਉਹੀ ਗਾਜਣੀ ਆਪਾਂ ਪਹਿਲਾਂ ਲਿਖਦੇ ਰਹੇ ਹਾਂ ਜਿਹਦੇ ਉੱਪਰ।
ਹੂੰ ਹੂੰ
ਇਹਦੀ ਵਿਸ਼ੇਸ਼ ਗੱਲ ਇਹ ਹੈ ਕਿ ਇਹਨੂੰ ਬੱਚੇ ਨੂੰ ਤੁਸੀਂ ਮੋਟੀਵੇਟ ਕਰੋ ਪੁੱਤਰ ਨੂੰ ਨਾ, ਮਤਲਬ ਜਦੋਂ ਛੋਟਾ ਪੀਸ ਰਹਿ ਗਿਆ ਇਹਨੂੰ ਗਮਲੇ 'ਚ ਲਗਾ ਕੇ ਬੱਚੇ ਨੂੰ ਬੋਲੋ ਰੋਜ਼ ਪਾਣੀ ਪਾਇਆ ਕਰ ਪੁੱਤਰ, ਅਤੇ ਪੈਨਸਲਾਂ ਉੱਗਣਗੀਆਂ।
ਹੂੰ ਹੂੰ ਹੂੰ
ਬੱਚਾ ਸ਼ੌਂਕ ਨਾਲ ਪਾਣੀ ਪਾਊ। ਸਬਜ਼ੀਆਂ ਦੇ ਬੀਜ ਪਾਏ, ਸਰ੍ਹੋਂ ਪਾਈ ਹੋਈ ਹੈ, ਭਿੰਡੀ ਪਾਈ ਹੋਈ ਹੈ, ਮਿਰਚਾਂ ਪਾਈਆਂ ਹੋਈਆਂ ਨੇ, ਹੈ ਨਾ, ਧਨੀਆ ਪਾਇਆ ਹੋਇਆ, ਅਲੱਗ ਅਲੱਗ ਬੀਜ ਪਾਏ ਹੋਏ ਨੇ।
ਹੂੰ
ਇਹ ਕੈਲੰਡਰ ਆ ਜੀ, ਇਹ ਵੀ ਪਲਾਂਟੇਬਲ ਆ।
ਹੂੰ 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 ਹੂੰ
ਸਪੋਜ਼ ਕਰੋ ਇਹ ਮਹੀਨਾ ਪੂਰਾ ਹੋਇਆ ਜਨਵਰੀ ਦਾ, ਇਹਨੂੰ ਗਮਲੇ 'ਚ ਪਾ ਕੇ ਪਾਣੀ ਪਾ ਦਿਓ, ਫੁੱਲ ਉੱਗ ਲਿਆਉਣਗੇ।
ਹੂੰ। Charcha tv ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਬੀ ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬੀ ਭਵਨ ਦੇ ਵਿੱਚ ਅੱਜ ਇੱਕ ਪੁਸਤਕ ਮੇਲਾ ਕਰਵਾਇਆ ਗਿਆ। ਇਸ ਮੇਲੇ ਦੇ ਵਿੱਚ ਅਲੱਗ-ਅਲੱਗ ਰਾਈਟਰਸ ਦੀਆਂ ਬੁੱਕਸ ਪ੍ਰਕਾਸ਼ਿਤ ਕੀਤੀਆਂ ਗਈਆਂ, ਲੇਕਿਨ ਇੱਥੇ ਇੱਕ ਮੁੱਖ ਖਿੱਚ ਦਾ ਕੇਂਦਰ ਇੱਕ ਇਹੋ ਜਿਹਾ ਸਟਾਲ ਰਿਹਾ ਜਿਸ ਉੱਤੇ ਸਾਡੀ ਪੰਜਾਬੀ ਬੋਲੀ, ਸਾਡੀ ਪੰਜਾਬੀ ਲਿਪੀ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਪ੍ਰਮੋਟ ਕੀਤਾ ਗਿਆ। ਇਹਨਾਂ ਨੇ ਪ੍ਰਮੋਟ ਕਰਨ ਵਾਲਿਆਂ ਨਾਲ ਕਰਦੇ ਆ ਕੁਝ ਖਾਸ ਗੱਲਬਾਤ ਕਿ ਉਹਨਾਂ ਨੂੰ ਇਹ ਆਈਡੀਆ ਕਿਸ ਤਰ੍ਹਾਂ ਆਇਆ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਭਾਜੀ, ਜਿਸ ਤਰ੍ਹਾਂ ਕਿ ਅਸੀਂ ਤੁਹਾਡੇ ਇਸ ਸਟਾਲ ਦੇ ਉੱਤੇ ਦੇਖ ਰਹੇ ਹਾਂ, ਤੁਹਾਡੀ ਤੁਸੀਂ ਪੰਜਾਬੀ ਬੋਲੀ, ਪੰਜਾਬੀ ਲਿਪੀ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਪੇਸ਼ ਕੀਤਾ ਗਿਆ ਹੈਗਾ। ਇੱਥੇ ਤੁਹਾਡੇ ਕੋਲ ਡਿਫਰੈਂਟ ਡਿਫਰੈਂਟ ਤਰੀਕੇ ਦੇ ਡਿਜ਼ਾਈਨ ਕੀਤੇ ਹੋਏ ਪੈਨ ਨੇ, ਬੁਰਸ਼ ਨੇ, ਘੜੀਆਂ ਨੇ, ਤੇ ਇਸ ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ, ਮੈਂ ਡਿਸਟ੍ਰਿਕਟ ਫਰੀਦਕੋਟ ਤੋਂ ਬਿਲੋਂਗ ਕਰਦਾ, ਮੇਰਾ ਪਿੰਡ ਹੈ ਜਲਾਲਿਆਣਾ।
ਹੂੰ
ਅਤੇ ਮੇਰੇ ਕੋਲੇ ਦੋ ਕੈਟਾਗਰੀਆਂ ਦੇ ਮੈਂ ਕੰਮ ਕਰ ਰਿਹਾ। ਇੱਕ ਤਾਂ ਹੈਗਾ ਇਕੋ ਫਰੈਂਡਲੀ, ਮੇਰੇ ਕੋਲੇ ਵੀਹ ਦੇ ਕਰੀਬ ਪ੍ਰੋਡਕਟਸ ਹੈਗੇ ਨੇ ਜਿਹੜੇ ਕਿ ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ।
ਹੂੰ ਹੂੰ
ਤੁਸੀਂ ਯੂਜ਼ ਕਰੋਗੇ, ਵਰਤੋਗੇ, ਜਦੋਂ ਵੇਸਟ ਕਰੋਗੇ, ਵਾਤਾਵਰਨ ਖਰਾਬ ਨਹੀਂ ਕਰਨਗੇ।
ਹੂੰ ਹੂੰ
ਦੂਸਰੀ ਕੈਟਾਗਰੀ ਹੈ ਗੁਰਮੁਖੀ ਖਜ਼ਾਨਾ, ਪੰਜਾਬੀ ਮਾਂ ਬੋਲੀ, ਹੈ ਨਾ, ਉਹ 'ਤੇ ਕੰਮ ਕਰ ਰਹੇ ਹਾਂ ਆਪਾਂ, ਹੈ ਨਾ।
ਹੂੰ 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 ਹੂੰ
ਤੁਸੀਂ ਆਪ ਦੇਖ ਹੀ ਰਹੇ ਹੋ, ਹੈ ਨਾ, ਜਿਵੇਂ ਜਿਵੇਂ ਪੰਜਾਬ ਜਿਉਣ ਪੰਜਾਬੀ, ਹੈ ਨਾ। ਵੈਸੇ ਤਾਂ ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ, ਸਾਰੀਆਂ ਕੌਮਾਂ ਜਿਉਣ, ਸਾਰੇ ਜੋ ਸਭ ਜਿਉਣ, ਹੈ ਨਾ।
ਹੂੰ ਹੂੰ ਹੂੰ
ਅਤੇ ਗੁਰਮੁਖੀ ਦੇ ਕਲੋਕ ਤਿਆਰ ਕੀਤੇ ਹੋਏ ਵੀਰ ਜੀ, ਗੱਲ ਦਿਖਾਉਂਦਾ ਤੁਹਾਨੂੰ ਮੈਂ।
ਹੂੰ ਹੂੰ ਹੂੰ। ਹਾਂਜੀ ਹਾਂਜੀ, ਅਸੀਂ ਦੇਖ ਰਹੇ ਹਾਂ ਤੁਸੀਂ ਬਹੁਤ ਵਧੀਆ ਤਰੀਕੇ ਦੇ ਇੱਕ ਲੋਕ ਤਿਆਰ ਕੀਤੇ ਨੇ।
ਜੀ ਵੀਰ ਜੀ, ਇਹ ਗੁਰਮੁਖੀ ਘੜੀਆਂ ਨੇ। ਇਹਦੇ ਵਿੱਚ ਵਿਸ਼ੇਸ਼ ਗੱਲ ਇਹ ਆ, ਗੁਰਮੁਖੀ ਦੇ ਅੰਕ ਵੀ ਆ ਗਏ ਜੀ, ਅੰਗਰੇਜ਼ੀ ਮਹੀਨੇ ਵੀ ਆ ਗਏ, ਦੇਸੀ ਮਹੀਨੇ ਵੀ ਆ ਗਏ ਅਤੇ ਨਾਲ ਸਾਡੀਆਂ ਛੇ ਰੁੱਤਾਂ ਵੀ ਆ ਗਈਆਂ।
ਹੂੰ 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 ਹੂੰ
ਉਹਨੂੰ ਇਹ ਘੜੀ ਐਕਸਪਲੇਨ ਕਰਦੀ ਪਈ ਹੈ। ਜਿਵੇਂ ਹੁਣ ਆਪਾਂ ਹੁਣ ਦੀ ਗੱਲ ਕਰੀਏ, ਅਕਤੂਬਰ ਨਵੰਬਰ ਚੱਲਦਾ ਪਿਆ ਜੀ, ਪਤਝੜ ਸ਼ੁਰੂ ਹੋਈ ਹੋਈ ਹੈ, ਫਿਰ ਦਸੰਬਰ ਜਨਵਰੀ ਹੋਏਗਾ ਤਾਂ ਨਾਲ ਸਰਦੀ ਨਾਲੇ ਪੋਹ ਆ ਜਾਏਗਾ, ਯਾਨੀ ਕਿ ਉਹ ਮਹੀਨੇ ਦੇ ਵਿਚਕਾਰ ਆਪਣਾ ਦੇਸੀ ਮਹੀਨਾ ਵੀ ਮਤਲਬ ਡਿਫਾਈਨ ਕੀਤਾ ਹੋਇਆ, ਐਕਸਪਲੇਨ ਕੀਤਾ ਹੋਇਆ ਚੀਜ਼ਾਂ ਨੂੰ ਲੈ ਕੇ।
ਹੂੰ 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 ਹੂੰ
ਗੁਰਮੁਖੀ ਕੈਲੰਡਰ ਤਿਆਰ ਕੀਤੇ ਹੋਏ ਨੇ, ਫੱਟੀਆਂ ਹੈਗੀਆਂ ਨੇ ਪੁਰਾਣੀਆਂ, ਉਹੀ ਕਲਮ, ਉਹੀ ਦਵਾਤ, ਉਹੀ ਸ਼ਾਹੀ ਅਤੇ ਉਹੀ ਗੱਜ ਜਿਹੜੀਆਂ ਆਪਾਂ ਪਹਿਲਾਂ ਲਿ- ਲਿਖਦੇ ਰਹੇ ਹਾਂ ਜਿਹਦੇ ਉੱਪਰ ਜੀ, ਹੈ ਨਾ, ਉਹ ਸਭ ਅਸੀਂ ਤਿਆਰ ਕੀਤੀਆਂ ਹੋਈਆਂ ਨੇ ਔਰ ਬੜਾ ਸੋਹਣਾ ਰਿਸਪੋਂਸ ਮਿਲ ਰਿਹਾ ਇੱਥੇ ਸੰਗਤ ਦਾ ਜੀ।
ਹੂੰ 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 ਹੂੰ। ਅਹ ਤੁਹਾਡੇ ਕੋਲ ਇੱਕ ਖਾਸ ਕਿਸਮ ਦਾ ਪੈਨ ਹੈਗਾ, ਉਹ ਪੈਨ ਦੇ ਵਿੱਚ ਕੀ ਖਾਸੀਅਤ ਹੈਗੀ ਆ, ਉਹ ਵੀ ਜਰਾ ਸਾਡੇ ਦਰਸ਼ਕਾਂ ਨੂੰ ਦੱਸੋ ਜਰਾ।
ਹਾਂਜੀ, ਪੈਨ ਵੀ ਨੇ ਔਰ ਪੈਨਸਲਾਂ ਵੀ ਨੇ। ਉਹ ਅਸੀਂ ਗੱਤੇ ਦੀਆਂ, ਕਾਗਜ਼ ਦੀਆਂ ਤਿਆਰ ਕੀਤੀਆਂ ਹੋਈਆਂ ਨੇ, ਪੇਪਰ ਦੀਆਂ।
ਹੂੰ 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 ਹੂੰ
ਇਹ ਕਾਗਜ਼ ਤੋਂ ਬਣੀਆਂ ਹੋਈਆਂ ਨੇ। ਇਹਦੀ ਵਿਸ਼ੇਸ਼ ਗੱਲ ਵੀਰ ਜੀ ਇਹ ਆ ਕਿ ਜਦੋਂ ਆਪਾਂ ਨੂੰ ਯੂਜ਼ ਕਰਦਾ ਬੱਚਾ, ਹੈ ਨਾ, ਲਾਸਟ 'ਤੇ ਆ ਕੇ ਨਾ ਬੱਚੇ ਨੂੰ ਸੁੱਟ ਦਿੰਦਾ, ਵੇਸਟ ਕਰ ਦਿੰਦਾ, ਹੈ ਨਾ।
ਹੂੰ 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 ਹੂੰ
ਇਹਦੀ ਵਿਸ਼ੇਸ਼ ਗੱਲ ਇਹ ਹੈ ਕਿ ਇਹਨੂੰ ਬੱਚੇ ਨੂੰ ਤੁਸੀਂ ਮੋਟੀਵੇਟ ਕਰੋ, ਪੁੱਤਰ ਨੂੰ ਨਾ, ਮਤਲਬ ਜਦੋਂ ਛੋਟਾ ਪੀਸ ਰਹਿ ਗਿਆ, ਇਹਨੂੰ ਗਮਲੇ 'ਚ ਲਗਾ ਕੇ ਰੋਜ਼ ਬੱਚੇ ਨੂੰ ਬੋਲੋ ਰੋਜ਼ ਪਾਣੀ ਪਾਇਆ ਕਰ ਪੁੱਤਰ, ਅਤੇ ਪੈਨਸਲਾਂ ਉੱਗਣਗੀਆਂ।
ਹੂੰ ਹੂੰ ਹੂੰ
ਬੱਚਾ ਸ਼ੌਂਕ ਨਾਲ ਪਾਣੀ ਪਾਊ। ਸਬਜ਼ੀਆਂ ਦੇ ਬੀਜ ਪਾਏ, ਸਰ੍ਹੋਂ ਪਾਈ ਹੋਈ ਹੈ, ਭਿੰਡੀ ਪਾਈ ਹੋਈ ਹੈ, ਮਿਰਚਾਂ ਪਾਈਆਂ ਹੋਈਆਂ ਨੇ, ਹੈ ਨਾ, ਧਨੀਆ ਪਾਇਆ ਹੋਇਆ, ਅਲੱਗ ਅਲੱਗ ਬੀਜ ਪਾਏ ਹੋਏ ਨੇ।
ਹੂੰ
ਉਹ ਕੋਈ ਨਾ ਕੋਈ ਪੌਦਾ ਉੱਗ ਰਿਹਾ ਹੋਊਗਾ, ਬੱਚੇ ਨੂੰ ਲੱਗੂਗਾ ਕਿ ਇਵਨ ਕਿ ਮਤਲਬ ਪੈਨਸਲਾਂ ਉੱਗਣਗੀਆਂ।
ਹੂੰ ਹੂੰ ਹੂੰ
ਫਿਰ ਇੱਕ ਹੋਰ ਗੱਲ, ਇਹ ਕੈਲੰਡਰ ਆ ਜੀ, ਇਹ ਵੀ ਪਲਾਂਟੇਬਲ ਆ।
ਹੂੰ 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 ਹੂੰ
ਸਪੋਜ਼ ਕਰੋ ਇਹ ਮਹੀਨਾ ਪੂਰਾ ਹੋਇਆ ਜਨਵਰੀ ਦਾ, ਇਹਨੂੰ ਗਮਲੇ 'ਚ ਪਾ ਕੇ ਪਾਣੀ ਪਾ ਦਿਓ, ਫ- ਫ- ਫੁੱਲ ਉੱਗ ਆਉਣਗੇ।
ਹੂੰ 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 ਹੂੰ
ਅਲੱਗ ਅਲੱਗ ਫੁੱਲਾਂ ਦੇ ਬੀਜ ਪਾਏ ਹੋਏ, ਤੁਸੀਂ ਧਿਆਨ ਨਾਲ ਵੇਖੋਗੇ ਨਾ, ਵਿੱਚ ਇਹਦੇ ਬੀਜ ਪਾਏ, ਅਲੱਗ ਅਲੱਗ ਫੁੱਲਾਂ ਦੇ ਬੀਜ ਪਾਏ।
ਹੂੰ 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 ਹਾਂਜੀ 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 ਹਾਂਜੀ।
ਇਹ ਬਾਰਾਂ ਮਹੀਨਿਆਂ ਦੇ ਵਿੱਚ ਫੁੱਲਾਂ ਦੇ ਬੀਜ ਪਾਏ। ਇਹ ਪਲਾਂਟੇਬਲ ਕੈਲੰਡਰ ਆ ਜੀ। ਜਿਵੇਂ ਪਲਾ-
ਇਹਨੂੰ ਇਹਨੂੰ ਵੀ ਬਾਕੀ ਪਲਾਂਟ ਵਾਂਗੂ ਇਹਨੂੰ ਵੀ ਪਾਣੀ ਦੇਣਾ ਪਏਗਾ ਕਿ ਇੱਕ ਵਾਰੀ ਪਾਣੀ ਦੇਣਾ ਜਾਂ ਅਲੱਗ-ਅਲੱਗ ਟਾਈਮ ਤੇ ਪਾਣੀ?
ਬਸ ਗਮਲੇ, ਇਹਨੂੰ ਗਮਲੇ 'ਚ ਲਗਾ ਦਿਓ ਵੀਰ ਜੀ, ਗਮਲੇ 'ਚ ਪਾਣੀ ਪਾ ਦਿਓ, ਰੋਜ਼ ਪਾਣੀ ਪਾ ਦਿੰਦੇ ਪਾਉਂਦੇ ਰਿਹਾ ਕਰੋ, ਇੱਕ ਦਿਨ ਛੱਡ ਕੇ, ਤੇ ਸਹੀ ਹੋ ਜਾਏਗਾ, ਪਲਾਂਟ ਨਿਕਲ ਆਉਣਗੇ।
ਹੂੰ। ਕੈਲੰਡਰ ਤਾਂ ਅਲੱਗ-ਅਲੱਗ ਬਹੁਤ ਤਰ੍ਹਾਂ ਤਰੀਕਿਆਂ ਦੇ ਅਸੀਂ ਦੇਖੇ ਹੈਗੇ, ਪੈਨ ਵੀ ਬੜੇ ਵਧੀਆ ਤਰੀਕਿਆਂ ਦੇ ਅਸੀਂ ਦੇਖੇ ਨੇ, ਲੇਕਿਨ ਇੱਥੇ ਦੇ ਪੈਨਾਂ ਦੇ ਵਿੱਚ ਇੱਕ ਖਾਸੀਅਤ ਇਹ ਆ, ਅਗਰ ਪੈਨ ਦੀ ਸ਼ਾਹੀ ਮੁੱਕ ਜਾਂਦੀ ਆ ਤਾਂ ਤੁਸੀਂ ਉਸ ਨੂੰ ਗਮਲੇ ਦੇ ਵਿੱਚ ਪਾ ਲਓ ਔਰ ਪਾਣੀ ਪਾ ਦਿਓ, ਉੱਥੇ ਇੱਕ ਕਿਸਮ ਦਾ ਬੂਟਾ ਉੱਗ ਜਾਂਦਾ ਹੈ। ਸੋ ਇਹ ਇੱਕ ਇਹਨਾਂ ਦਾ ਬਹੁਤ ਹੀ ਜ਼ਿਆਦਾ ਵਧੀਆ ਉਪਰਾਲਾ ਹੈ। ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਲਿਪੀ ਨੂੰ ਇੱਕ ਪ੍ਰਮੋਟ ਕਰਨ ਦਾ ਇੱਕ ਬਹੁਤ ਹੀ ਵਧੀਆ ਜ਼ਰੀਆ ਇਹਨਾਂ ਨੇ ਬਣਾਇਆ ਹੋਇਆ ਹੈ।
ਇਹਨੂੰ ਕੰਸੈਪਟ ਬੇਸਿਕਲੀ ਜੇ ਤੁਸੀਂ ਵਧੀਆ ਰਿਜ਼ਲਟ ਲੈਣਾ ਇਹਦਾ, ਇਹਨੂੰ ਘਰੇ ਆ ਕੇ ਵਰਤਣਾ ਵੀ ਹੈਗਾ।
ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਆ ਜਦੋਂ ਕੋਈ ਸਾਡੀ ਪੰਜਾਬੀ ਮਾਂ ਬੋਲੀ ਨੂੰ, ਸਾਡੀ ਪੰਜਾਬੀ ਭਾਸ਼ਾ ਨੂੰ ਕੋਈ ਵਧੀਆ ਤਰੀਕੇ ਨਾਲ ਪ੍ਰਮੋਟ ਕਰ ਰਿਹਾ ਹੈ।
ਘਰੇ ਸਰ੍ਹੋਂ ਦਾ ਤੇਲ ਹੋਊਗਾ, ਡਿਪ ਕਰ ਦੇਣਾ ਤੇ ਚੌਵੀ ਆਵਰ ਇਹਨੂੰ ਪਿਆ ਰਹਿਣ ਦਿਓ। ਤੇ ਮਹੀਨੇ 'ਚ ਇੱਕ ਵਾਰੀ ਕਰਨਾ ਜ਼ਰੂਰੀ ਇਹਦੀ ਖੁਰਾਕ ਰਾ।
ਇਸ ਦੇ ਨਾਲ ਹੀ ਕੈਮਰਾ ਪਰਸਨ ਰੋਹਿਤ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ।
ਮਹੀਨੇ 'ਚ ਇੱਕ ਵਾਰੀ ਇਹਨੂੰ ਡਿਪ ਕਰਨਾ ਜ਼ਰੂਰੀ ਹੈ ਸਰ੍ਹੋਂ ਦੇ ਤੇਲ ਦੇ ਵਿੱਚ।
ਸਤਿ ਸ਼੍ਰੀ ਅਕਾਲ।
ਰਾਤ ਨੂੰ ਸੌਣ ਲੱਗੇ ਸਿਰ ਖਾਰਸ਼ ਕਰੋਗੇ।